ਇਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਵੰਤੇ ਜੀ ਸਹਾਈ। ਵਾਰ ਸ੍ਰੀ ਭਗਵੰਤੇ ਜੀ ਦੇ ਪਾਤਸ਼ਾਹ 10ਵੀਂ ਪਰੇਤੰ ਪਗਵਤੀ ਸਮਰਕਾਇ ਗੁਰੂ ਨਾਨਕ ਲਾਇੰਤੇ ਆਏ। ਫੇਰ ਅੰਗਦ ਗੁਰਤੇ ਅਮਰ ਦਾਸ ਰਾਮ ਦਾਸ ਰਹੇ ਸਹਾਈ। ਅਰਜਨ ਹਰਿ ਗੁਬਿੰਦਨਾ ਸਿਮਰਉ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਤੇ ਆਈਐ ਜਿਸ ਡੇਠੇ ਸਤਦੁਖ ਜਾਏ। ਤੇ ਵਾਹਦਰ ਸਿਮਰਿਆਇ ਘਰ ਨਾਨਕ ਆਵੈ ਧਾਇ ਸਭ ਥਾਈ ਹੋਏ ਸਹਾਇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਣ ਦੀਦਾਰ ਦਾ ਧਿਆਨ ਧਰ ਕੇ ਬਲ ਜੀ ਪੰਜਾਬ ਪਿਆਰਿਆਂ ਚੋਹਾਂ ਸਾਹਿਬਜ਼ਾਦਿਆਂ ਚਾਲੀਆਂ ਮੁਕਤੇਆਂ ਹਾਠੀਆਂ ਜਾਪੀਆਂ ਕਾਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਛਕੇ ਆ ਦੇਗ ਚਲਾਈ ਤੇਗ ਵਾਹੀ ਦੇਸ ਕੀ ਅਨਰਠ ਕੀਤਾ ਤੇਨਾ ਪਿਆਰਿਆਂ ਸੱਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬਲ ਅਰੇ ਇਹਨਾਂ ਸਿੰਧਾਂ ਸਿੰਘਣੀਆਂ ਨੇ ਧਰਮ ਹਿਤ ਸੀਸ ਦਿੱਤੇ ਬੰਦ-ਬੰਦ ਕਟਾਏ ਖੋਪਰੀਆਂ ਲੋਹਾਈਆਂ ਚਰਖੜੀਆਂ ਤੇ ਚੜੇ ਆਰਿਆਂ ਨਾਲ ਚਰਾਏ ਗਾਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰੇ ਆ ਸਿੱਖੀ ਕੇ ਸੰਸਵਾਸਾ ਨਾਲ ਨਿਭਾਹੀ ਤੇਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲ ਰਿਹਾ ਜੀ ਪੰਜਾਂ ਤਖਤਾਂ ਸਰਬੱਤ ਗੁਰੂ ਦਵਾਰਾਂ 'ਤੇ ਧਿਆਨ ਧਰ ਕੇ ਬੋਲ ਰੇ ਵਾਹਿਗੁਰੂ ਬ੍ਰਿੰਚ ਮੇ ਸਰਬੱਤ ਖਾਲਸਾ ਦੀ ਕੀਰ ਅਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤ ਆਵੇ ਜਿਤੇ ਅਮਨ ਕਾ ਸਦਕਾ ਸਰਬ ਸੁਖ ਹੋਵੇ ਜਹਾਂ ਜੰਗ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਛਿਆ ਰਿਆ ਤੇ ਦੇਖ ਤੇ ਪਤਾ ਬ੍ਰਿਤ ਕੀ ਪਾਜ ਪੰਦ ਕੇ ਜੀਤ ਸ਼੍ਰੀ ਸਾਹਿਬ ਜੀ ਸਾਹਾ ਹਾਏ ਖਾਲਸਾ ਜੀ ਕੇ ਬੋਲ ਬਾਲੇ ਬੋਲ ਗਏ ਹਾਏ ਗੁਰੂ ਸਿੱਖਾਂ ਨੂੰ ਸਿੱਖੀ ਦਾਣ ਕੇ ਸੁਦਾਨ ਰਹਿਤ ਦਾਣ ਬਿਵੇਕ ਦਾਣ ਵੇ ਸਾਹਾ ਦਾਣ ਪ੍ਰੋਸਾਦ ਦਾਣ ਦਾਣ ਸਰਦਾਰ ਨਾਮ ਦਾਣ ਸ਼੍ਰੀ ਅਮਰਿਤ ਸਰਜੀ ਦੇ ਦਰਸ਼ਨ ਇਸ਼ਨਾਨ ਚਾਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲ ਜੇ ਵਾਹਿਗੁਰੂ ਸਿਖਾਂ ਦਾ ਮਾਰਣੀ ਮਾ ਮਾਤੇ ਉੱਚੇ ਮਤ ਪਾਪ ਦਾ ਰਾਖਾ ਅਭਵਾ ਹੈ ਗੁਰੂ ਏ ਅਕਾਲ ਪੁਰਖੇ ਆਪਣੇ ਪੰਥ ਦੇ ਸਦਾ ਸਹਾਈ ਦਾ ਤਾਰ ਜੀਓ ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਨਾ ਤੋਂ ਪੰਥ ਨੂੰ ਵੀ ਛੋੜਿਆ ਗਿਆ ਖੁਲੇਦਾਰ ਸ਼ਣ ਦੀ ਧਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਵਖਸ਼ੋ ਹੇ ਨਿਮਾਨਿਆਂ ਦੇ ਮਾਨ ਨਿਤਾਣਿਆਂ ਦੇ ਕਾਨ ਨਿਉਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਰਾਜ ਆਪ ਜੀ ਹਜ਼ੂਰ ਅਰਦਾਸ ਬੇਨਤੀ ਹੈ ਆਪ ਜੀ ਦੀ ਕਿਰਪਾ ਰਹਿਮਤ ਸਦਕਾ ਚਾਰ ਪਹਿਰ ਰੈਨ ਸੁਖ ਆਨੰਦ ਨਾਲ ਬਤੀਤ ਹੋਈ ਹੈ ਚਾਰ ਪਹਿਰ ਦਿਨ ਆਪ ਜੀ ਦੇ ਬਾਣੇ ਅੰਦਰ ਸੁਖ ਆਨੰਦ ਨਾਲ ਬਤੀਤ ਕਰਵਾਉਣਾ ਅੰਮ੍ਰਿਤ ਸ਼ਹੀਦ ਧਨ ਧਨ ਬਾਬਾ ਦੀਪ ਸਿੰਘ ਜੀ ਦੇ ਪਾਵਨ ਪ੍ਰਤਿਰਸਤਾਨ ਗੁਰਦੁਆਰਾ ਸ਼ਹੀਦ ਗੰਗਸਾਹਿ ਜੀ ਵਿਖੇ ਪਾਵਨ ਦਰਬਾਰੇ ਅੰਦਰ ਆਪ ਜੀ ਸੰਦਰਸਨ ਆਸਰਾ ਸਜਾਇਆ ਗਿਆ ਹੈ ਹਨ ਆਪ ਜੀ ਪ੍ਰਕਾਸ਼ਮਾਨ ਹੋ ਕੇ ਸੰਗਤ ਨੂੰ ਦਰਸ਼ਕ ਵਿਦਾਰੇ ਬਿਛਦੇ ਹੋਏ ਆਵਲ ਹੁਕਮਨਾਮ ਗਸ਼ਟੇ ਨੇ ਹਾਲ ਕਰੋ ਸਰਬਤ ਸੰਗਤ ਦੀਆਂ ਹਾਜ਼ਰੀਆਂ ਤਿਰਫ ਰੇਟਾਵਾ ਦਰ ਤੇ ਪਰਵਾਣ ਕਰਨੀਆਂ ਸਤਿਗੁਰੂ ਜੀਓ ਕਰੋ ਕਿਰਪਾ ਅਕੀ ਦਾ ਪਾਵਨ ਸਰੂਪ ਸੋ ਖਾਸਣ ਆਸਾਨਾਂ ਤੋਂ ਪ੍ਰਕਾਸ਼ ਅਸਥਾਨਤ ਕ ਲੈ ਜਾਣ ਦੀ ਆ ਗਿਆ ਬਖਸ਼ੋ ਜੀ ਰਸਤੇ ਦੀ ਬਾਦ ਕਾਰਦੇ ਅੰਗ ਸੰਗ ਸਹਾਇ ਹੁਣ ਸਹੀ ਪਿਆਰੇ ਮੇਰ ਜਿਨਾ ਵਣਿਆ ਸਰਾ ਨਾਮ ਚੇਤਿਆ ਵੇ ਨਾਨਕ ਨਾਮ ਚੜਦੀ ਗਲ ਮੇਰੇ ਭਾਣੇ ਸਰਬਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ